ਸੇਵਾ ਸ਼ੁਰੂ ਕਰੀਏ ਇੱਥੇ, ਤੇ ਇੱਥੇ ਚਾਹ ਦੀ ਬਹੁਤ ਜ਼ਿਆਦਾ ਦਿੱਕਤ ਸੀ। ਹੋਰ ਚੀਜ਼ਾਂ ਚਲੋ ਮਿਲਦੀਆਂ, ਪਰ ਸੰਗਤ ਚਾਹ ਵਾਸਤੇ ਬੜੀ ਮੁਸ਼ਕਲ ਸੀ।
ਤੁਹਾਡੇ ਸਾਹਮਣੇ ਸਭ ਕੁਝ ਲਟਾਉਣਾ ਕਿਉਂ, ਬਾਬੇ ਨੇ ਵਾਧੂ ਕੁਝ ਦੇਣਾ ਤੇ ਬਹੁਤ ਕੁਝ ਦਿੰਦਾ ਬਾਬਾ, ਸਦਾ ਵਾਸਤੇ ਦਿੰਦੇ ਰਹਿਣਾ।
ਦੇਈ ਜਾਂਦਾ।
ਤੇ ਇੱਕ ਦਿਨ
ਹਾਂਜੀ,
ਬਸ ਉਹਦਾ ਦਿੱਤਾ ਖਾਣ ਦੇ ਸਾਨੂੰ ਕੀ ਤਾਂ ਉਦੋਂ ਜ਼ਿਆਦਾ ਦੇਣ ਦਿਆ ਪਰਮਾਤਮਾ ਉਹ। ਹਾਂਜੀ।
6 ਵਜੇ ਜਦੋਂ ਜਦੋਂ ਸੰਗਤ ਆਉਂਦਾ ਵੀ ਉਸੇ ਵੇਲੇ ਸ਼ੁਰੂ ਹੋ ਜਾਂਦਾ ਬਸ।
ਅੱਛਾ,
ਸ਼ਾਮਾਂ ਤੱਕ ਜਦੋਂ ਸੰਗਤ ਚੱਲ ਜਾਂਦੀ ਵਾਪਸ ਫਿਰ ਪਿੰਡਾਂ ਨੂੰ, ਉਦੋਂ ਫਿਰ ਸਮਾਪਤੀ ਕਰਦੇ 10 ਮਿੰਟ।
ਵਿੱਚ ਜਿੱਥੇ ਲੋਕਾਂ ਵੱਲੋਂ ਵੱਖ-ਵੱਖ ਤਰੀਕੇ ਦੀ ਸੇਵਾ ਕੀਤੀ ਜਾ ਰਹੀ ਹੈ, ਲੰਗਰ ਲਾਏ ਜਾ ਰਹੇ ਨੇ ਤੇ ਲੋਕਾਂ ਦੇ ਮਦਦ ਦੇ ਕੰਮ ਵੀ ਕੀਤੇ ਜਾ ਰਹੇ ਨੇ, ਉੱਥੇ ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਐਸੇ ਗੁਰੂ ਦੇ ਸਿੱਖ ਨਾਲ ਕਰਾਉਣ ਜਾ ਰਹੇ ਹਾਂ ਜਿਸ ਨੇ ਕਿ ਸੇਵਾ 'ਚ ਆਪਣੀ ਦੁਕਾਨ ਹੀ ਅਰਪਿਤ ਕਰਤੀ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਸਰਦਾਰ ਹਰਪਾਲ ਸਿੰਘ ਦੀ, ਜੋ ਕਿ ਅਜਨਾਲਾ ਦੇ ਵਿੱਚ ਮੌਜੂਦ ਨੇ। ਸੱਕੀ ਨਾਲਾ ਜਿਸਲੇ ਖਤਮ ਹੁੰਦਾ, ਜਿਸਲੇ ਪਾਣੀ ਸ਼ੁਰੂ ਹੁੰਦਾ ਹੈ, ਤਾਂ ਉੱਥੇ ਸਰਦਾਰ ਸਾਹਿਬ ਦੀ ਦੁਕਾਨ ਹੈ। ਤਾਂ ਤੁਸੀਂ ਵੇਖ ਸਕਦੇ ਹੋ ਦੁਕਾਨ ਦਾ ਦ੍ਰਿਸ਼, ਤੇ ਦੁਕਾਨ ਤੇ ਕੁਛ ਵੀ ਵਟਿਆ ਨਹੀਂ ਜਾ ਰਿਹਾ ਔਰ ਜੋ ਵੀ ਦੁੱਧ ਦੀ ਸੇਵਾ ਹੋ ਰਹੀ ਹੈ ਇੱਥੇ ਕੀਤੀ ਜਾ ਰਹੀ ਹੈ ਔਰ ਪੱਕੇ ਜਿਹੜੇ ਨੇ ਲੰਗਰ ਜਿਹੜੇ ਨੇ ਲਗਾ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਕਿ ਸਾਡਾ ਮਕਸਦ ਇੱਕੋ ਹੀ ਹੈ ਕਿ ਆਮ ਲੋਕਾਂ ਦੀ ਸੇਵਾ ਕੀਤੀ ਜਾ ਸਕੇ। ਤਾਂ ਦੁਕਾਨ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖੋ ਕਿ ਇਸ ਦੁਕਾਨ ਨੂੰ ਜਿਹੜਾ ਹੈ ਇਸ ਵੇਲੇ ਲੋਕਾਂ ਪ੍ਰਤੀ ਸਮਰਪਿਤ ਕਰ ਦਿੱਤਾ ਗਿਆ ਹੈ। ਸਾਡੇ ਨਾਲ ਸਰਦਾਰ ਹਰਪਾਲ ਸਿੰਘ ਜੀ ਮੌਜੂਦ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਦੁੱਧ ਸਭ ਤੋਂ ਇੰਪੋਰਟੈਂਟ ਹੈ ਕਿ ਦੁੱਧ ਜਿਹੜਾ ਹੁੰਦਾ ਹੈ ਉਹ ਦੁੱਧ ਲੋਕਾਂ ਨੂੰ ਫ੍ਰੀ ਵੰਡਿਆ ਜਾ ਰਿਹਾ।
ਬੱਚਿਆਂ ਵਾਸਤੇ ਫ੍ਰੀ, ਛੋਟੇ ਬੱਚਿਆਂ ਵਾਸਤੇ ਗਾਈ ਦਾ
ਹਰਪਾਲ ਸਿੰਘ ਸਾਡੇ ਨਾਲ ਮੌਜੂਦ ਨੇ। ਸਰਦਾਰ ਸਾਹਿਬ, ਫਿਰ ਕੀ ਅੱਜ ਇੱਥੇ ਖਾਸ ਉਪਰਾਲਾ ਕੀਤਾ ਤੁਸੀਂ?
ਦੁੱਧ ਦਾ ਕੀਤਾ, ਚਾਹ ਦਾ ਨਾਲ ਦੁੱਧ ਦਾ ਸਾਰਾ ਹੀ।
ਕਿਵੇਂ ਮਨ ਚ ਆਇਆ ਕਿ ਕਰਨਾ ਚਾਹੀਦਾ? ਔਰ ਕਿਉਂਕਿ ਤੁਸੀਂ ਇੱਕ ਵਪਾਰੀ ਹੋ, ਇੱਕ ਦੁਕਾਨਦਾਰ ਬੰਦੇ ਹੋ, ਦੁਕਾਨਦਾਰ ਬੰਦੇ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਾ ਸੋਚ ਹੁੰਦੀ ਹੈ ਕਿ ਕਿਵੇਂ ਚਾਰ ਪੈਸੇ ਵੱਟੇ ਜਾਣ ਤੇ ਆਪਣੇ ਘਰ ਦਾ ਗੁਜ਼ਾਰਾ ਕੀਤਾ ਜਾਵੇ।
ਨਹੀਂ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਹੋਊਗਾ, ਦੁੱਧ ਦਾ ਫ੍ਰੀ ਹੋਊਗਾ ਸਾਰਾ ਕੁਝ ਇਦਾਂ।
ਤੇ ਕੀ ਕਰ ਕੀ ਰਹੇ ਹੋ ਤੁਸੀਂ ਖਾਸ ਸੰਗਤ ਵਾਸਤੇ?
ਸੰਗਤ ਵਾਸਤੇ ਦੁੱਧ ਹੀ ਹੈ, ਜਿੰਨਾ ਆਊਗਾ ਉਹ ਦਵਾਂਗੇ ਸੰਗਤ ਨੂੰ, ਜਿੰਨਾ ਦੁੱਧ ਆਊਗਾ ਦਵਾਂਗੇ ਸੰਗਤ ਨੂੰ ਇਦਾਂ ਹੀ, ਜਿੰਨੇ ਦਿਨ ਧੁੱਪ ਨਹੀਂ ਲੱਗਦੀ।
ਹਾਂਜੀ, ਅੱਛਾ ਜੀ, ਅੱਛਾ ਜੀ, ਜਿੰਨੇ ਦੇਰ ਤੱਕ ਰਸਤੇ ਨਹੀਂ ਸਾਫ਼ ਹੁੰਦੇ।
ਹਾਂ, ਜਿੰਨਾ ਚਿਰ ਰਸਤੇ ਪੂਰੇ ਸਾਫ਼ ਹੋਣਗੇ ਫਿਰ ਛੱਡਾਂਗੇ ਕੰਮ ਨੂੰ।
ਅੱਛਾ, ਹੁਣ ਕੀ ਕਰ ਕੀ ਰਹੇ ਹੋ ਮੇਨ ਤੌਰ ਤੇ
ਹੁਣ ਦੁੱਧ ਵੰਡਣ ਦੇ 4-5 ਕੁਇੰਟਲ ਜਿੰਨਾ ਆ ਜੇ ਰੋਜ਼ ਦਾ, ਚਾਹ ਸਾਰੀ ਰਾਤ ਦਿਨ ਚੱਲੂਗੀ।
ਰੋਜ਼ ਦਾ? ਅੱਛਾ ਜੀ,
ਹਾਂ, ਇੱਥੇ ਜਿਹੜੇ ਆਉਂਦੀ ਸੰਗਤਾਂ ਆਉਂਦੀਆਂ ਨੇ ਸਭ ਚਾਹ ਛਕਣ ਡੀਆਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਅੱਛਾ, ਉਹ ਤੁਹਾਡੇ ਸੇਵਾ 'ਚ ਲਗਾਤਾਰ ਚੱਲਦੀ ਰਹੀ। ਕਿਵੇਂ ਮਨ 'ਚ ਆਇਆ ਕਿ ਸ਼ੁਰੂਆਤ ਕਰਨੀ? ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਦੁਕਾਨਦਾਰ ਆਦਮੀ ਹੋ ਤੁਸੀਂ, ਦੁਕਾਨਦਾਰ ਆਦਮੀ ਹਰ ਸੋਚਦਾ ਕਿ ਚਲੋ ਦੋ ਪੈਸੇ ਵਟੀਏ।
ਨਾ ਨਾ, ਪੈਸਿਆਂ ਦੀ ਨਹੀਂ ਕੋਈ ਚੱਕਰ ਹੈਗਾ, ਸੇਵਾ ਦਾ ਹੀ ਸਾਰਾ ਆਪਾਂ ਨਾਲ ਸ਼ੁਰੂ ਕੀਤਾ।
ਮਨੁੱਖਤਾ ਨੂੰ ਤੰਗ ਵੇਖ ਕੇ ਤੇ ਇਹ ਕੰਮ ਜਿਹੜਾ ਸ਼ੁਰੂ ਕੀਤਾ।
ਜਿੱਦਾਂ ਵੇਖੋ ਕਿੰਨਾ ਮਗਰ ਵੇਖੋ ਤੁਹਾਡੇ ਇਸ ਹਿਸਾਬ ਨਾਲ।
ਜਦੋਂ ਪਹਿਲੇ ਦਿਨ ਸ਼ੁਰੂ ਕੀਤੀ ਸੀ ਨਾ,
ਇੱਕ ਮਿੰਟ, ਤੇ ਪਹਿਲੇ ਦਿਨ ਕੀ ਕਿਵੇਂ ਮਨ 'ਚ ਕੀ ਹੋਇਆ, ਕੋਈ ਏਦਾਂ ਕੋਈ
ਇੱਥੇ ਬੈਠੇ ਸਵੇਰੇ ਸਵਖਤੇ ਆਣ ਕੇ, ਜਦੋਂ ਪਹਿਲੇ ਦਿਨ ਜਦੋਂ ਜਾਪਿਆ ਪਾਣੀ ਸ਼ੁਰੂ ਹੋਣਾ ਸੀ ਅਜੇ, ਤੇ ਜਾਪਿਆ ਲਾਗੇ ਲਾਗੇ ਬਾਈ ਆ ਗਈ, ਫਿਰ ਖੋਲ ਤੇ ਦਰਵਾਜ਼ੇ ਸਾਰੇ ਉਸੇ ਵੇਲੇ।
ਅੱਛਾ, ਕੋਈ ਵੀ ਸਮਾਨ ਲੈਣਾ ਹੋਵੇ ਇਹਨੂੰ?
ਹਾਂ, ਜਿਹੜਾ ਮਰਜ਼ੀ ਲੈਣਾ ਹੋਵੇ, ਖੰਡ ਲੈਣਾ, ਪੱਤੀ, ਜੋ ਵੀ ਖੰਡ, ਆਟਾ, ਸਾਰਾ ਕੁਛ ਹੀ ਫਰੀ।
ਅੱਛਾ, ਕਿਸੇ ਕੋਲ ਮੰਗਦੇ ਵੀ ਨਹੀਂ ਆਪਣੇ ਤੋਂ?
ਨਾ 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 ਨਾ, ਕੋਈ ਲੈਣਾ ਵੀ ਨਹੀਂ ਪੈਸਾ, ਕੱਢਦੇ ਆ ਬੜੇ, ਦਿੰਦੇ ਪੈਸੇ ਵਾਧੂ, ਲੈਣੇ ਨਹੀਂ, ਹੋਰ ਸਮਾਨ ਦੇ ਨਹੀਂ ਲੈਣੇ। ਉੱਦਾਂ ਜਿਹੜੇ ਸੱਜਣ ਮਿੱਤਰ ਦੇ ਜਾਂਦੇ ਵੱਖਰੇ, ਸਮਾਨ ਦੇ ਨਹੀਂ ਲੈਣੇ ਕਿਸੇ ਕੋਲੋਂ।
ਅੱਛਾ, ਸਮਾਨ ਮਤਲਬ ਉੱਦਾਂ ਕੋਈ ਨਿੱਜੀ?
ਤਰਪਾਲਾਂ ਲੈਣਾ ਜੇ, ਕੋਈ ਵੀ ਚੀਜ਼ ਲੈਣਾ ਜੇ, ਸਭ ਕੁਝ ਦੇਣ ਦੇ ਉਦਣ ਦੇ।
ਅੱਛਾ, ਉਹਦੇ ਫ੍ਰੀ, ਤਰਪਾਲ ਵੀ ਫ੍ਰੀ ਜੋ?
ਜੋ ਵੀ ਲੈਣਾ ਹੋਊਗਾ, ਜੋ ਚਾਹੀਦਾ ਘਰ ਦਾ ਸਮਾਨ।
ਅੱਛਾ, ਘਰ ਦਾ ਸਾਰਾ ਸਮਾਨ
ਹਾਂ ਹਾਂ, ਸਾਰਾ ਡਿੱਕੇ ਚੜੇ ਪਏ ਅੰਦਰ,
ਸਭ ਕੁਝ, ਤੇ ਕਿਸੇ ਨੇ ਰਹਿਣਾ ਬਹਿਣਾ ਸਹਿਣਾ, ਚਾਹ ਪਾਣੀ ਠੰਡਾ ਸਭ ਕੁਝ।
ਸਭ ਕੁਛ ਹੀ ਚੱਲੂਗਾ ਉਹਨਾਂ ਤੱਕ, ਸ਼ਾਮਾਂ ਤੱਕ, ਸਵੇਰ ਤੋਂ ਲੈ ਕੇ
ਕਿੰਨੇ ਕੁ ਦਿਨ ਚੱਲਦਾ ਰਹੂਗਾ?
ਜਿੰਨੇ ਦਿਨ ਧੁੱਪ ਨਹੀਂ ਲੱਗੂਗੀ, ਪਾਣੀ ਨਹੀਂ ਸਾਫ਼, ਰਾਹ ਨਹੀਂ ਸਾਫ਼ ਹੋਣਗੇ।
ਅਕਸਰ ਇਹਦਾ ਕਈ ਲੋਕ ਤੇ ਚੋਰ ਮੋਰੀ ਕਰਨ ਲੱਗ ਪੈਂਦੇ ਨੇ, ਪਰ ਤੁਹਾਡਾ ਤੇ ਦਿਲ ਹੀ ਬਹੁਤ ਵੱਡਾ।
ਨਾ ਤੁਹਾਡੇ ਸਾਹਮਣੇ ਸਭ ਕੁਝ ਵੇਖੋ, ਜਿੱਦਾਂ ਆਉਣਾ ਉੱਦਾਂ ਹੀ ਜਾਈ ਜਾਣਾ।
ਅੱਛਾ, ਜਾਈ ਜਾਣਾ ਜੀ।
ਹਾਂ ਬਸ।
ਖੁੱਲੇ ਦਿਲ ਨਾਲ ਸਾਰਾ।
ਤੇ ਫਿਰ ਦੁੱਧ ਦਾ ਇੰਤਜ਼ਾਮ ਕਿਵੇਂ ਕਰਦੇ ਹੋ? ਕਾਫੀ ਦਿੱਕਤ ਹੋ ਰਹੀ ਹੈ।
ਦੁੱਧ ਬੜੀ ਦੂਰੋਂ ਲਿਆ ਕੇ ਦੇਣ ਦੇ ਪਿੰਡਾਂ 'ਚ, ਇੱਦਾਂ ਇਕੱਠਾ ਥੋੜਾ ਮੁੱਲ ਜਿੰਨਾ ਵੀ ਮਿਲ ਜੇ, ਜਿਹੜੇ ਰੇਟ ਤੇ ਮਰਜ਼ੀ ਦੇਵੇ ਕੋਈ, ਉਸੇ ਰੇਟ ਤੇ ਲਵਾਂਗੇ।
ਅੱਛਾ, ਬਸ ਸੇਵਾ ਚਲਾ।
ਹਾਂ, ਸੇਵਾ ਸੇਵਾ ਜੀ ਜਾਣਾ ਕੋਈ
ਕਿੰਨੇ ਕੁਇੰਟਲ ਦੁੱਧ ਦੀ ਸੇਵਾ ਕਰ ਰਹੇ ਹੋ ਜੀ ਡੇਲੀ ਦੀ?
ਜਿੰਨਾ ਵੀ ਆ ਜਾਏ, 5 ਆ ਜਾਏ, 6 ਆ ਜਾਏ, 10, ਜਿੰਨਾ ਵੀ ਆ ਜਾਏ, ਸਾਰਾ ਵੰਡਣਾ ਹੀ ਵੰਡਣਾ।
ਵੰਡੀ ਜਾਣਾ। ਤੇ ਕਿੰਨੇ ਕੁ ਲੋਕ ਰੋਜ਼ ਦੇ ਇੱਥੇ ਆ ਜਾਂਦੇ ਜੀ? ਕਿੰਨੇ ਕੁ ਵਜੇ ਸਵੇਰੇ ਖੋਲ ਕੇ ਦੁਕਾਨ ਬੰਦ ਹੀ ਨਹੀਂ ਕਰਦੇ ਹੈਗਾ?
ਨਾ ਸਵੇਰੇ 6 ਵਜੇ ਜਦੋਂ ਜਦੋਂ ਸੰਗਤ ਆਉਂਦਾ ਵੀ ਉਸੇ ਵੇਲੇ ਸ਼ੁਰੂ ਹੋ ਜਾਂਦਾ ਬਸ, ਸ਼ਾਮਾਂ ਤੱਕ ਜਦੋਂ ਸੰਗਤ ਚੱਲ ਜਾਂਦੀ ਵਾਪਸ ਫਿਰ ਪਿੰਡਾਂ ਨੂੰ, ਉਦੋਂ ਫਿਰ ਸਮਾਪਤੀ ਕਰਦੇ 10 ਮਿੰਟ।
ਅੱਛਾ, ਬੰਦ ਕਰ ਦਿੰਦੇ ਤੇ ਬਾਕੀ ਸਾਰਾ ਦਿਨ ਫ੍ਰੀ। ਮੈਂ ਵੇਖਿਆ ਕਿ
ਹਾਂ, ਬੱਚਿਆਂ ਵਾਸਤੇ ਦੁੱਧ ਜਿਹੜਾ ਗਾਈ ਦਾ ਵੱਖਰਾ ਰੱਖਿਆ ਆ, ਉਹ ਵੱਖਰਾ ਖਾਣਗੇ ਸਵੇਰ ਤੋਂ, ਫਿਰ ਵੱਖਰਾ ਸਵੇਰੇ, ਜਿੰਨਾ ਚਿਰ ਮਰਜ਼ੀ,
ਅੱਛਾ, ਰੋਟੀ ਵੀ ਲੰਗਰ ਵੀ ਛਕਾ ਰਹੇ ਹੋ?
ਜਿੰਨਾ ਮਰਜ਼ੀ ਛਕਣਾ, ਵਾਧੂ ਢੇਰ ਲੱਗੇ ਪਏ ਸਾਰੇ ਕੁਛ।
ਅੱਛਾ, ਲੰਗਰ ਦੇ ਢੇਰ। ਕੀ ਕੀ ਲੰਗਰ ਤੇ ਤਿਆਰ ਕੀਤਾ ਜੀ?
ਲੰਗਰ 'ਚ ਸਬਜ਼ੀਆਂ ਵਾਧੂ ਪਈਆਂ, ਦਾਲਾਂ, ਕੜੀ ਚੌਲ, ਇਦਾਂ ਸਾਰੀਆਂ ਚੀਜ਼ਾਂ, ਜਿਹੜੀ ਵੀ ਚੀਜ਼ ਦੀ ਲੋੜ ਕਿਸੇ ਨੂੰ ਆਈ ਜਾਣ, ਛਕੀ ਜਾਣ ਬਸ। ਇੱਥੇ ਜੋ ਮੌਜੂਦ ਆ, ਉਹ ਮਿਲੂਗਾ।
ਉਹ ਚੱਲ। ਅੱਛਾ, ਪੰਜਾਬੀ ਇਹ ਕਿਸ ਮਿੱਟੀ ਦੇ ਬਣੇ ਨੇ ਕਿ ਹਰ ਵੇਲੇ ਜਰਾ ਏਦਾਂ ਤਿਆਰ ਬਰ ਤਿਆਰ ਰਹਿੰਦੇ ਨੇ?
ਭਾਜੀ ਨੂੰ ਪੁੱਛੋ, ਆ ਦੱਸੋ।
ਨਹੀਂ, ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ।
ਚੜ੍ਹਦੀ ਕਲਾ ਗੁਰੂ ਦੀ ਕਿਰਪਾ ਦੇ ਨਾਲ, ਕਲਗੀਆਂ ਦੇ ਮਹਾਰਾਜ ਦੇ ਨਾਲ।
ਗੁਰੂ ਨਾਨਕ ਸਾਹਿਬ ਦੇ।
ਹਾਂ,
ਅੱਛਾ, ਮਝੈਲ
ਸਤਿ ਸ੍ਰੀ ਅਕਾਲ।
ਮਝੈਲਾਂ 'ਚ ਐਸਾ
ਸੋਨਹਾਲ।
ਸਤਿ ਸ੍ਰੀ ਅਕਾਲ। ਮਝੈਲ ਮਝੈਲ ਹੀ ਨੇ।
ਆ ਪੁੱਛੋ ਮਝੈਲਾਂ ਦੇ ਬਣੇ
ਨਹੀਂ, ਮਝੈਲ ਮਝੈਲ ਹੀ ਨੇ।
ਹਾਂਜੀ ਹਾਂਜੀ ਹਾਂਜੀ।
ਮਾਝੇ ਦੇ ਮਝੈਲ।
ਮਨੁੱਖਤਾ ਨੂੰ ਵੇਖ ਕੇ ਨਾ ਤੰਗ, ਜਦੋਂ ਬੱਚੇ ਜਿੰਨੇ ਆਉਂਦੇ ਨੇ ਖਾਣ ਪੀਣ ਵਾਸਤੇ ਹਰ ਇੱਕ ਚੀਜ਼, ਇਹ ਇਹਨਾਂ ਦੇ ਨਾਲ ਸਹਿਯੋਗ ਨਾਲ ਹੋਰ ਵੀ ਦੇਣ ਡਏ ਆਪਾਂ, ਪਰ ਇਹਨਾਂ ਦਾ ਸਾਰਾ ਕੰਮ ਇਹਨਾਂ ਦਾ ਹੀ ਆ, ਹਰਪਾਲ ਸਿੰਘ ਦਾ। ਇਹ ਦੁਕਾਨਾਂ ਦੇ ਉੱਤੇ ਸਾਰਾ ਉਦੋਂ ਦਾ ਕਿਸੇ ਕੋਲ ਪੈਸਾ ਨਹੀਂ ਲੈਣਾ, ਕੋਈ ਆਪਣੀ ਮਰਜ਼ੀ ਨਾਲ ਕੋਈ ਦੇ ਜਾਏ, 100 ਵਾਰੀ ਦੇ ਜਾਵੇ।
ਅੱਛਾ ਹਰਪਾਲ ਸਿੰਘ ਜੀ, ਇੱਕ ਹੋਰ ਚੀਜ਼ ਦੇਖ ਰਹੇ, ਤੁਹਾਡੇ ਆਸ-ਪਾਸ ਤੇ ਸਾਰੇ ਦੁਕਾਨਾਂ ਲੋਕੀ ਬੰਦ ਕਰਕੇ ਭੱਜ ਗਏ ਨੇ ਤੇ ਤੁਸੀਂ ਇਕੱਲੇ ਹੀ ਵੇਖੋ ਜੀ, ਸਾਰੀਆਂ ਦੁਕਾਨਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਦੁਕਾਨਾਂ ਵੀ ਬੰਦ ਨੇ, ਸੱਜੇ ਪਾਸੇ ਵੀ ਬੰਦ ਨੇ, ਖੱਬੇ ਪਾਸੇ ਵੀ ਦੁਕਾਨਾਂ ਬੰਦ ਨੇ, ਤਾਂ ਵਿੱਚ ਘਰ ਖਾਲਸਾ ਜੀ ਦੀ ਦੁਕਾਨ ਖੁੱਲੀ ਹੈ, ਇਕੱਲੇ ਖਾਲਸੇ ਦੀ ਦੁਕਾਨ ਖੁੱਲੀ ਹੈ। ਵੈਸੇ ਕਹਿੰਦੇ 1.25 ਲੱਖ ਸੇ ਇੱਕ ਲੜਾਊਂ ਤਵੇ ਗੁਰੂ ਗੋਬਿੰਦ ਸਿੰਘ ਨਾਮ ਕਹੋ, ਤਾਂ ਖਾਲਸਾ ਜੀ ਤੇ ਖਾਲਸਾ ਖਲੋਤਾ ਇੱਥੇ।
ਆਪਾਂ ਬੈਠੇ ਚਵੇਂ ਭਰਾ ਤੇ ਉਸੇ ਵੇਲੇ ਸਲਾਹ ਕਰਤੀ ਆ ਵੀ ਨਾਲ ਹੀ ਭਾਈ ਇੱਥੇ ਬੈਠੇ, ਆਪਾਂ ਉਸੇ ਵੇਲੇ ਸ਼ੁਰੂ ਕਰਤਾ ਪਹਿਲੇ ਟਾਈਮ ਤੋਂ ਹੀ, ਹਜੇ ਸ਼ੁਰੂ ਹੋਣਗਾ ਹੀ ਹਜੇ।
ਚੌਂ ਜਾਣਿਆਂ ਨੇ ਸਟਾਰਟ ਕੀਤਾ ਸੀ, ਚਾਰ ਜਾਣਿਆਂ ਤੋਂ
ਅੱਛਾ,
ਹਾਂ, ਬਾਬੇ ਦੀ ਕਿਰਪਾ ਹੋ ਗਈ, ਇਹਨਾਂ ਨੂੰ ਪੁੱਛੋ ਭਾਜੀ ਨੂੰ।
ਤੇ ਮੁੜ ਕੇ
ਨਹੀਂ ਨਾਲ ਦੇ ਤੇ ਸਾਰੇ ਭੱਜ ਗਏ, ਤੁਸੀਂ ਇਕੱਲੇ ਹੀ ਬੈਠੇ ਹੋ।
ਨਹੀਂ
ਖਾਲਸਾ ਨਹੀਂ ਭੱਜਦਾ ਫਿਰ, ਖਾਲਸਾ ਨਹੀਂ ਭੱਜਦਾ,
ਹੈਂ? ਖਾਲਸਾ ਨਹੀਂ ਭੱਜਦਾ ਵਾਕਈ ਆ, ਖਾਲਸਾ ਨਹੀਂ ਭੱਜਦਾ।
ਚੜ੍ਹਦੀ ਕਲਾ 'ਚ ਰਹੂਗਾ।
ਬੋਲੇ ਸੋਨਹਾ। ਤਾਂ ਤੁਸੀਂ ਵੇਖ ਸਕਦੇ ਹੋ ਜੈਕਾਰੇ ਛੱਡੇ ਜਾ ਰਹੇ ਨੇ। ਤਾਂ ਖਾਲਸਾ ਜੀ, ਖਾਲਸਾ ਜੀ ਤੁਹਾਡੀ ਸੋਚ ਨੂੰ ਸਲਾਮ ਹੈ ਜੀ, ਜਿਸ ਤਰੀਕੇ ਨਾਲ ਤੁਸੀਂ ਕੰਮ ਕਰ ਰਹੇ ਹੋ, ਕਿਉਂਕਿ ਅਕਸਰ ਇਹਨਾਂ ਮੌਕੇ ਤੇ ਨਾ ਲੋਕ ਭਰਨ ਭਰਾਈ ਦਾ ਕੰਮ ਸ਼ੁਰੂ ਕਰ ਲੈਂਦੇ ਨੇ ਕਿ ਚਲੋ ਯਾਰ ਸਟਾਕ ਵੱਧ ਰੱਖ ਲਈਏ ਤੇ ਮਾਲ ਮਹਿੰਗਾ ਵਿਕੂਗਾ।
ਇਹਨਾਂ ਇੱਥੇ ਨਹੀਂ ਹੋਣਾ ਬਸ, ਨਾ ਜੀ ਨਾ, ਕਦੀ ਨਹੀਂ ਹੋਊਗਾ।
ਬਾਜ਼ਾਰ ਦੇ ਵਿੱਚ ਵੇਖਿਆ ਲੋਕਾਂ ਨੇ।
ਇੱਦਾਂ ਹੀ ਜਾਊ, ਇੱਦਾਂ ਆਊਗਾ, ਇੱਦਾਂ ਆਊ ਤੇ ਇੱਦਾਂ ਜਾਊਗਾ ਬਸ, ਕੋਈ ਚੱਕਰ ਹੀ ਨਹੀਂ ਹੋਊ ਕਦੀ ਵਾਸਤੇ ਇੱਥੇ।
ਹਾਂਜੀ, ਬਾਜ਼ਾਰ 'ਚ ਵੇਖਿਆ।
ਲੋਕਾਂ ਦੀ ਮੁਸ਼ਕਲਾਂ ਕਰਕੇ ਕੀਤਾ ਜੇ ਸਾਰਾ ਕੁਝ। ਪਹਿਲੇ ਦਿਨ ਅਸੀਂ ਆਣ ਕੇ ਵੇਖਿਆ, ਇਹ ਵੀ ਬੈਠੇ ਸੀਗੇ ਇੱਥੇ, ਅਸੀਂ ਦੋ ਦੋਸਤ ਅਸੀਂ ਹੋਰ ਆਏ ਇੱਥੇ ਆਣ ਕੇ ਤੇ ਇਹਨਾਂ ਨੇ ਆਖਿਆ ਕਿ ਅਸੀਂ ਕੁਛ ਸੇਵਾ ਸ਼ੁਰੂ ਕਰੀਏ ਇੱਥੇ, ਤੇ ਇੱਥੇ ਚਾਹ ਦੀ ਬਹੁਤ ਜ਼ਿਆਦਾ ਦਿੱਕਤ ਸੀ। ਹੋਰ ਚੀਜ਼ਾਂ ਚਲੋ ਮਿਲਦੀਆਂ ਪਰ ਸੰਗਤ ਚਾਹ ਵਾਸਤੇ ਬੜੀ ਮੁਸ਼ਕਲ ਸੀ। ਪਹਿਲੋਂ ਚਾਹ ਤੋਂ ਸ਼ੁਰੂ ਕੀਤਾ।
ਪੁਰਾਣਾ ਤੇ ਦੁਕਾਨ ਹੀ ਲੇਖੇ ਲਾਤੀ ਹੈ,
ਹਾਂਜੀ, ਮੁੜ ਕੇ ਤਾਂ ਸਾਰਾ ਕੁਛ ਇਹਨਾਂ ਲੇਖੇ ਲਾ ਦਿੱਤਾ, ਜਿੰਨਾ ਦੁੱਧ ਆਵੇ।
ਤੁਸੀਂ ਸਮਝਾਇਆ ਨਹੀਂ ਕਿ ਨਾ ਲਾਓ।
ਨਹੀਂ ਜੀ, ਮਹਾਰਾਜ ਨੇ ਦਿੱਤਾ ਆ ਤੇ ਕਿਉਂ ਨਾ ਲਾਈਏ। ਇਸ ਕਰਕੇ ਪਰਮਾਤਮਾ ਹੋਰ ਦਊਗਾ।
ਹਾਂ
ਜਿਨ੍ਹਾਂ ਤੇ ਮੁਸ਼ਕਲ ਪਈ ਆ ਉਹਨਾਂ ਦੀ ਅਸੀਸਾਂ ਕਰਕੇ ਸਾਨੂੰ ਮਿਲਣਾ ਸਾਰਾ
ਸਾਰਾ ਕੁਝ ਪਰਮਾਤਮਾ ਦਾ ਹੈ,
ਸਰਦਾਰ ਜੀ, ਮੈਂ ਤਾਂ ਕਹਿ ਰਿਹਾ ਕਿ ਲੋਕੀ ਮੈਂ ਵੇਖਿਆ ਦੁਕਾਨਾਂ ਭਰ ਰਹੇ ਸੀ ਤੇ ਤੁਸੀਂ ਤਾਂ ਦੁਕਾਨ ਲਟਾ ਰਹੇ ਹੋ।
ਕੁਛ।
ਤੁਹਾਡੇ ਸਾਹਮਣੇ ਸਭ ਕੁਝ।
ਕੋਈ ਨਹੀਂ ਦੇਗਾ ਮਹਾਰਾਜ, ਦਈ ਜਾਂਦਾ,
ਲਟਾਉਣਾ ਕਿਉਂ, ਬਾਬੇ ਨੇ ਵਾਧੂ ਕੁਝ ਦੇਣਾ ਤੇ ਬਹੁਤ ਕੁਝ ਦਿੰਦਾ ਬਾਬਾ, ਸਦਾ ਵਾਸਤੇ ਦਿੰਦੇ ਰਹਿਣਾ ਤੇ ਇੱਕ ਦਿਨ ਥੋੜਾ
ਦੇਈ ਜਾਂਦਾ। ਅੱਛਾ ਹਾਂਜੀ।
ਉਹਦਾ ਹੀ ਦਿੱਤਾ ਖਾਣਾ ਨਹੀਂ, ਬਸ ਉਹਦਾ ਦਿੱਤਾ ਖਾਣ ਦੇ ਸਾਨੂੰ ਕੀ ਪਤਾ ਉਦੋਂ ਜ਼ਿਆਦਾ ਦੇਣ ਦਿਆ ਪਰਮਾਤਮਾ ਉਹ। ਹਾਂਜੀ, ਮਿਹਰ ਕਰੇ ਸੱਚੇ ਪਾਤਸ਼ਾਹ, ਸਾਰਿਆਂ ਦਾ ਭਲਾ ਕਰੇ, ਜਿਹੜੇ ਦੁਖੀ ਆ ਉਹਨਾਂ ਨੂੰ ਵੀ ਪਰਮਾਤਮਾ ਸੁੱਖ ਦੇਵੇ ਉਹਨਾਂ ਨੂੰ ਵੀ।
ਟਾਈਮ ਲੰਘੇ ਜਿੰਨਾ ਹੈਗਾ।
ਅੱਛਾ, ਵਿਪਤਾ ਬਹੁਤ ਵੱਡੀ ਹਲੇ ਆਪਦਾ, ਕਿਉਂਕਿ ਦੇਖੋ ਤੁਸੀਂ ਪਿੰਡਾਂ 'ਚ ਜਾਂਦੇ ਰਹਿੰਦੇ ਹੋ ਕਿ ਵਿਪਤਾ ਤੇ ਵੱਡੀ ਹੈ ਨਾ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾਲ ਡੰਗਰ ਦਾ ਬੜਾ ਜ਼ਿਆਦਾ ਦੁੱਖ ਆਉਣ ਡਿਆ ਵੇਖ ਕੇ, ਵੰਡ ਨਹੀਂ ਹੈਗਾ ਮਾਸਾ ਵੀ ਚੱਲਣ ਡਿਆ ਉਦਾਂ ਹੀ, ਜਿੰਨਾ ਜਿੰਨਾ ਟਾਈਮੋ ਟਾਈਮ ਲੰਘਣ ਡਿਆ ਬਸ ਹੁਣ। ਹਾਂ, ਬਾਕੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਦਾਂ ਹੀ ਚੱਲੂ ਵਧੀਆ।
ਤਾਂ ਖਾਲਸਾ ਇਕੱਲਾ ਹੀ ਖਲੋਤਾ ਇੱਥੇ।
ਚੜ੍ਹਦੀ ਕਲਾ, ਸਾਰੇ ਖਲੋਤੇ ਵਧੀਆ ਆਵੇ ਕਿੰਨੇ ਖਾਲਸੇ ਸਾਰੇ ਖਾਲਸੇ।
ਖਾਲਸਾ ਹਮੇਸ਼ਾ ਖਲੋਂਦਾ ਇਕੱਲਾ ਹੀ ਹੈ।
ਹਾਂ, ਚੜ੍ਹਦੀ ਕਲਾ 'ਚ ਰਹੂਗਾ ਇਹ ਸਦਾ ਵਾਸਤੇ।
ਤਾਂ ਬਿਲਕੁਲ ਤੁਹਾਨੂੰ ਤਸਵੀਰ ਸਾਂਝੀ ਕਰ ਰਿਹਾ ਸੀ, ਬਿਲਕੁਲ ਸੱਕੀ ਨਾਲੇ ਦੇ ਨੇੜੇ ਆ, ਤਾਂ ਉੱਥੇ ਤੁਸੀਂ ਵੇਖੋ ਕਿ ਜੈਕਾਰਿਆਂ ਦੀ ਗੂੰਜ ਹੈ। ਤਾਂ ਉਸ ਦੇ ਵਿੱਚ ਜਿਹੜਾ ਹੈ ਇੱਥੇ ਇੱਕ ਸ਼ਖਸ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਗਿਆ ਕਿ ਉਹਨਾਂ ਵੱਲੋਂ ਆਪਣੀ ਦੁਕਾਨ ਹੀ ਲੇਖੇ ਲਾ ਦਿੱਤੀ ਗਈ ਹੈ, ਜਿੱਥੇ ਕਿ ਚੋਰ ਮੋਰੀ ਨਾਲ ਲੋਕੀ ਸਮਾਨ ਭਰਦੇ ਨਜ਼ਰ ਆ ਰਹੇ ਨੇ। ਤਾਂ ਦੂਜੇ ਪਾਸੇ ਸਰਦਾਰ ਸਾਹਿਬ ਨੇ ਆਪਣੀ ਦੁਕਾਨ ਬਿਲਕੁਲ ਫ੍ਰੀ ਕਰਤੀ ਹੈ ਕਿ ਕਿਸੇ ਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਅਗਰ ਕਿਸੇ ਨੂੰ ਕੋਈ ਬਿਸਕੁਟ ਖਾਣ ਪੀਣ ਦੀ, ਦੁੱਧ ਦੀ, ਰੋਜ਼ ਦਾ 5 ਕੁਇੰਟਲ ਦੁੱਧ ਦਾ ਆਪਣੇ ਇੰਡੀਵਿਜੂਅਲ ਤੌਰ ਦੇ ਉੱਤੇ ਉਹਨਾਂ ਵੱਲੋਂ ਇੱਕ ਸੇਵਾ ਕੀਤੀ ਜਾ ਰਹੀ ਹੈ। ਸਲਾਮ ਹੈ ਖਾਲਸਾ ਜੀ ਦੀ ਸੋਚ ਨੂੰ, ਤੇ ਇਸ ਤਰ੍ਹਾਂ ਦੀ ਹੋਰ ਵੀ ਲੱਗੇ ਅੱਗੇ ਆਉਣ ਤਾਂ ਕਿ ਜੋ ਲੋਕਾਂ ਤੇ ਆਪਦਾ ਆਈ ਹੈ, ਜੋ ਲੋਕਾਂ ਤੇ ਮੁਸ਼ਕਲ ਆਈ ਹੈ, ਉਸ ਨੂੰ ਹੱਲ ਕੀਤਾ ਜਾ ਸਕੇ। ਕੈਮਰਾਮੈਨ ਨਰਸ ਦੇ ਨਾਲ ਸੁਮਿਤ ਖੰਨਾ, Great Punjab TV, Amritsar.